ਕੀ ਮਾਮਲਾ ਹੈ? ਇੱਕ ਡਬਲ ਮਰਡਰ ਹੋਇਆ ਜੀ ਤੇ ਕੌਣ ਵਿਅਕਤੀ?
ਜੀ, ਅੱਜ ਸਵੇਰੇ ਤੜਕਸਾਰ ਸਾਡੇ ਐਸਐਚਓ ਸਾਦਿਕ ਜਿਹੜੇ ਹੈਗੇ, ਉਹਨਾਂ ਨੂੰ ਇੱਕ ਖਬਰ ਮਿਲੀ ਸੀ ਕਿ ਜਿਹੜਾ ਪਿੰਡ ਕਿੱਲਿਆਂ ਵਾਲੀ ਹੈਗਾ ਹੈ, ਉੱਥੇ ਇੱਕ ਬਾਰ-ਬਾਰ ਘਰ ਹੈਗਾ ਢਾਣੀ ਵਰਗਾ, ਉੱਥੇ ਇੱਕ ਡਬਲ ਮਰਡਰ ਹੋਇਆ। ਜਦੋਂ ਜਾ ਕੇ ਉਹਨਾਂ ਨੇ ਮੌਕੇ ਦਾ ਜਾਇਜ਼ਾ ਲਿਆ ਤੇ ਜੋ ਪ੍ਰੀਲਿਮਿਨਰੀ ਜਾਂ ਮੁੱਢਲੀ ਜਾਣਕਾਰੀ ਇਕੱਠੀ ਕੀਤੀ ਹੈ, ਉਹਦੇ ਮੁਤਾਬਕ ਸਾਨੂੰ ਇਹ ਪਤਾ ਲੱਗਾ ਹੈ ਕਿ ਇੱਕ ਮੀਆਂ ਬੀਬੀ ਸਨ, ਹਰਪ੍ਰੀਤ ਕੌਰ ਤੇ ਰੇਸ਼ਮ ਸਿੰਘ, ਉਹਨਾਂ ਦਾ ਕਤਲ ਹੋਇਆ ਸੀ ਕਿਸੇ ਸ਼ਾਰਪ ਐਜ ਵੈਪਨ ਨਾਲ। ਤੇ ਜਿਹੜਾ ਹਰਪ੍ਰੀਤ ਕੌਰ ਆ, ਉਹਦੇ ਭਰਾ ਹੈਗਾ, ਉਹਨੇ ਹੀ ਇਹ ਸਾਨੂੰ ਹੁਣ ਪਤਾ ਲੱਗਾ ਕਿ ਕਤਲ ਕੀਤਾ ਹੈ ਇੱਕ ਮਾਮੂਲੀ ਟਕਰਾਅ ਤੋਂ ਬਾਅਦ। ਟਕਰਾ ਉਹ ਜਿਹੜੀ ਲੜਕੀ ਹੈਗੀ ਸੀ, ਆਪਣੇ ਪੇਕੇ ਪਿੰਡ ਆ ਕੇ ਆਪਣਾ ਜਿਹੜਾ ਉਹਦਾ ਫਾਦਰ ਹੈਗਾ ਸੀ, ਉਹ ਬਿਮਾਰ ਰਹਿੰਦਾ ਸੀ, ਉਹਦੀ ਸੇਵਾ ਕਰਦੀ ਸੀ। ਤੇ ਜਿਹੜਾ ਅਕਿਊਜ਼ਡ ਹੈਗਾ, ਉਹਨੂੰ ਲੱਗਦਾ ਸੀ ਕਿ ਕੱਲ੍ਹ ਨੂੰ ਸਾਡੀ ਜ਼ਮੀਨ ਦਾ ਵਟਾਂਦਰਾ ਹੋਊਗਾ। ਸੋ ਮਾਮੂਲੀ ਟਕਰਾਅ ਬਾਅਦ ਉਹਨੇ ਕਿਸੇ ਸ਼ਾਰਪ ਐਜ ਵੈਪਨ ਨਾਲ ਇਹ ਮਰਡਰ ਕੀਤਾ। ਐਫ ਆਈ ਆਰ ਅਸੀਂ ਹੁਣ ਦਰਜ ਕਰਨ ਲੱਗੇ ਹਾਂ ਤੇ ਜਿਹੜਾ ਦੋਸ਼ੀ ਹੈ, ਇਹਨੂੰ ਛੇਤੀ ਫੜ ਲਾਂਗੇ।
ਇਹਦਾ ਫਾਦਰ ਸਰ ਜਿਉਂਦਾ ਜਿਹਦੀ ਸੇਵਾ ਕਰਨ?
ਹਾਂਜੀ, ਫਾਦਰ ਜਿਉਂਦਾ ਜੀ।
ਫਾਦਰ। ਤੇ ਭਾਜੀ, ਕਿੰਨੇ ਕੁ ਜ਼ਮੀਨ ਦਾ ਰੌਲਾ ਸੀ ਲਗਭਗ ਅੰਦਾਜ਼ਾ ਹੋਵੇ?
ਛੋਟੇ ਕਿਸਾਨ ਨੇ ਜੀ, ਐਵੇਂ ਅੱਠ ਦਸ ਕਿੱਲੇ ਵਾਲੇ ਨੇ ਜੀ।
ਕੀ ਮਾਮਲਾ ਹੈ? ਇੱਕ ਡਬਲ ਮਰਡਰ ਹੋਇਆ ਜੀ ਤੇ ਕੌਣ ਵਿਅਕਤੀ?
ਜੀ, ਅੱਜ ਸਵੇਰੇ ਤੜਕਸਾਰ ਸਾਡੇ ਐਸਐਚਓ ਸਾਦਿਕ ਜਿਹੜੇ ਹੈਗੇ, ਉਹਨਾਂ ਨੂੰ ਇੱਕ ਖਬਰ ਮਿਲੀ ਸੀ ਕਿ ਜਿਹੜਾ ਪਿੰਡ ਕਿੱਲਿਆਂ ਵਾਲੀ ਹੈਗਾ ਹੈ, ਉੱਥੇ ਇੱਕ ਬਾਰ-ਬਾਰ ਘਰ ਹੈਗਾ ਢਾਣੀ ਵਰਗਾ, ਉੱਥੇ ਇੱਕ ਡਬਲ ਮਰਡਰ ਹੋਇਆ। ਜਦੋਂ ਜਾ ਕੇ ਉਹਨਾਂ ਨੇ ਮੌਕੇ ਦਾ ਜਾਇਜ਼ਾ ਲਿਆ ਤੇ ਜੋ ਪ੍ਰੀਲਿਮਿਨਰੀ ਜਾਂ ਮੁੱਢਲੀ ਜਾਣਕਾਰੀ ਇਕੱਠੀ ਕੀਤੀ ਹੈ, ਉਹਦੇ ਮੁਤਾਬਕ ਸਾਨੂੰ ਇਹ ਪਤਾ ਲੱਗਾ ਹੈ ਕਿ ਇੱਕ ਮੀਆਂ ਬੀਬੀ ਸਨ, ਹਰਪ੍ਰੀਤ ਕੌਰ ਤੇ ਰੇਸ਼ਮ ਸਿੰਘ, ਉਹਨਾਂ ਦਾ ਕਤਲ ਹੋਇਆ ਸੀ ਕਿਸੇ ਸ਼ਾਰਪ ਐਜ ਵੈਪਨ ਨਾਲ। ਤੇ ਜਿਹੜਾ ਹਰਪ੍ਰੀਤ ਕੌਰ ਆ, ਉਹਦੇ ਭਰਾ ਹੈਗਾ, ਉਹਨੇ ਹੀ ਇਹ ਸਾਨੂੰ ਹੁਣ ਪਤਾ ਲੱਗਾ ਕਿ ਕਤਲ ਕੀਤਾ ਹੈ ਇੱਕ ਮਾਮੂਲੀ ਟਕਰਾਅ ਤੋਂ ਬਾਅਦ। ਟਕਰਾ ਉਹ ਜਿਹੜੀ ਲੜਕੀ ਹੈਗੀ ਸੀ, ਆਪਣੇ ਪੇਕੇ ਪਿੰਡ ਆ ਕੇ ਆਪਣਾ ਜਿਹੜਾ ਉਹਦਾ ਫਾਦਰ ਹੈਗਾ ਸੀ, ਉਹ ਬਿਮਾਰ ਰਹਿੰਦਾ ਸੀ, ਉਹਦੀ ਸੇਵਾ ਕਰਦੀ ਸੀ। ਤੇ ਜਿਹੜਾ ਅਕਿਊਜ਼ਡ ਹੈਗਾ, ਉਹਨੂੰ ਲੱਗਦਾ ਸੀ ਕਿ ਕੱਲ੍ਹ ਨੂੰ ਸਾਡੀ ਜ਼ਮੀਨ ਦਾ ਵਟਾਂਦਰਾ ਹੋਊਗਾ। ਸੋ ਮਾਮੂਲੀ ਟਕਰਾਅ ਬਾਅਦ ਉਹਨੇ ਕਿਸੇ ਸ਼ਾਰਪ ਐਜ ਵੈਪਨ ਨਾਲ ਇਹ ਮਰਡਰ ਕੀਤਾ। ਐਫ ਆਈ ਆਰ ਅਸੀਂ ਹੁਣ ਦਰਜ ਕਰਨ ਲੱਗੇ ਹਾਂ ਤੇ ਜਿਹੜਾ ਦੋਸ਼ੀ ਹੈ, ਇਹਨੂੰ ਛੇਤੀ ਫੜ ਲਾਂਗੇ।
ਇਹਦਾ ਫਾਦਰ ਸਰ ਜਿਉਂਦਾ ਜਿਹਦੀ ਸੇਵਾ ਕਰਨ?
ਹਾਂਜੀ, ਫਾਦਰ ਜਿਉਂਦਾ ਜੀ।
ਫਾਦਰ। ਤੇ ਭਾਜੀ, ਕਿੰਨੇ ਕੁ ਜ਼ਮੀਨ ਦਾ ਰੌਲਾ ਸੀ ਲਗਭਗ ਅੰਦਾਜ਼ਾ ਹੋਵੇ?
ਛੋਟੇ ਕਿਸਾਨ ਨੇ ਜੀ, ਐਵੇਂ ਅੱਠ ਦਸ ਕਿੱਲੇ ਵਾਲੇ ਨੇ ਜੀ।
ਕੀ ਮਾਮਲਾ ਹੈ? ਇੱਕ ਡਬਲ ਮਰਡਰ ਹੋਇਆ ਜੀ ਤੇ ਕੌਣ ਵਿਅਕਤੀ?
ਜੀ, ਅੱਜ ਸਵੇਰੇ ਤੜਕਸਾਰ ਸਾਡੇ ਐਸਐਚਓ ਸਾਦਿਕ ਜਿਹੜੇ ਹੈਗੇ, ਉਹਨਾਂ ਨੂੰ ਇੱਕ ਖਬਰ ਮਿਲੀ ਸੀ ਕਿ ਜਿਹੜਾ ਪਿੰਡ ਕਿੱਲਿਆਂ ਵਾਲੀ ਹੈਗਾ ਹੈ, ਉੱਥੇ ਇੱਕ ਬਾਰ-ਬਾਰ ਘਰ ਹੈਗਾ ਢਾਣੀ ਵਰਗਾ, ਉੱਥੇ ਇੱਕ ਡਬਲ ਮਰਡਰ ਹੋਇਆ। ਜਦੋਂ ਜਾ ਕੇ ਉਹਨਾਂ ਨੇ ਮੌਕੇ ਦਾ ਜਾਇਜ਼ਾ ਲਿਆ ਤੇ ਜੋ ਪ੍ਰੀਲਿਮਿਨਰੀ ਜਾਂ ਮੁੱਢਲੀ ਜਾਣਕਾਰੀ ਇਕੱਠੀ ਕੀਤੀ ਹੈ, ਉਹਦੇ ਮੁਤਾਬਕ ਸਾਨੂੰ ਇਹ ਪਤਾ ਲੱਗਾ ਹੈ ਕਿ ਇੱਕ ਮੀਆਂ ਬੀਬੀ ਸਨ, ਹਰਪ੍ਰੀਤ ਕੌਰ ਤੇ ਰੇਸ਼ਮ ਸਿੰਘ, ਉਹਨਾਂ ਦਾ ਕਤਲ ਹੋਇਆ ਸੀ ਕਿਸੇ ਸ਼ਾਰਪ ਐਜ ਵੈਪਨ ਨਾਲ। ਤੇ ਜਿਹੜਾ ਹਰਪ੍ਰੀਤ ਕੌਰ ਆ, ਉਹਦੇ ਭਰਾ ਹੈਗਾ, ਉਹਨੇ ਹੀ ਇਹ ਸਾਨੂੰ ਹੁਣ ਪਤਾ ਲੱਗਾ ਕਿ ਕਤਲ ਕੀਤਾ ਹੈ ਇੱਕ ਮਾਮੂਲੀ ਟਕਰਾਅ ਤੋਂ ਬਾਅਦ। ਟਕਰਾ ਉਹ ਜਿਹੜੀ ਲੜਕੀ ਹੈਗੀ ਸੀ, ਆਪਣੇ ਪੇਕੇ ਪਿੰਡ ਆ ਕੇ ਆਪਣਾ ਜਿਹੜਾ ਉਹਦਾ ਫਾਦਰ ਹੈਗਾ ਸੀ, ਉਹ ਬਿਮਾਰ ਰਹਿੰਦਾ ਸੀ, ਉਹਦੀ ਸੇਵਾ ਕਰਦੀ ਸੀ। ਤੇ ਜਿਹੜਾ ਅਕਿਊਜ਼ਡ ਹੈਗਾ, ਉਹਨੂੰ ਲੱਗਦਾ ਸੀ ਕਿ ਕੱਲ੍ਹ ਨੂੰ ਸਾਡੀ ਜ਼ਮੀਨ ਦਾ ਵਟਾਂਦਰਾ ਹੋਊਗਾ। ਸੋ ਮਾਮੂਲੀ ਟਕਰਾਅ ਬਾਅਦ ਉਹਨੇ ਕਿਸੇ ਸ਼ਾਰਪ ਐਜ ਵੈਪਨ ਨਾਲ ਇਹ ਮਰਡਰ ਕੀਤਾ। ਐਫ ਆਈ ਆਰ ਅਸੀਂ ਹੁਣ ਦਰਜ ਕਰਨ ਲੱਗੇ ਹਾਂ ਤੇ ਜਿਹੜਾ ਦੋਸ਼ੀ ਹੈ, ਇਹਨੂੰ ਛੇਤੀ ਫੜ ਲਾਂਗੇ।
ਇਹਦਾ ਫਾਦਰ ਸਰ ਜਿਉਂਦਾ ਜਿਹਦੀ ਸੇਵਾ ਕਰਨ?
ਹਾਂਜੀ, ਫਾਦਰ ਜਿਉਂਦਾ ਜੀ।
ਫਾਦਰ। ਤੇ ਭਾਜੀ, ਕਿੰਨੇ ਕੁ ਜ਼ਮੀਨ ਦਾ ਰੌਲਾ ਸੀ ਲਗਭਗ ਅੰਦਾਜ਼ਾ ਹੋਵੇ?
ਛੋਟੇ ਕਿਸਾਨ ਨੇ ਜੀ, ਐਵੇਂ ਅੱਠ ਦਸ ਕਿੱਲੇ ਵਾਲੇ ਨੇ ਜੀ।